ਸਿੰਘ, ਵਾਸੀ ਬੇਰੀਆਂ ਮੁਹੱਲਾ, ਗੁਰਦਾਸਪੁਰ। ਮੈਂ ਆਪਣੇ ਬੇਟੇ ਇੰਦਰਪ੍ਰੀਤ ਸਿੰਘ ਅਤੇ ਨੂੰਹ ਅਵਨੀਸ਼ ਕੌਰ ਨੂੰ ਬਾਹਰ ਭੇਜਣ ਦੇ ਲਈ ਇਹ ਭਗਵਤੀ ਪ੍ਰਸਾਦ, ਵਾਸੀ ਜੀਟੀ ਰੋਡ, ਮਹਿੰਦਰਾ ਏਜੰਸੀ ਦੇ ਨਾਲ ਦਾ ਦਫ਼ਤਰ ਸੀਗਾ, ਉਹਦੇ ਨਾਲ ਸੰਪਰਕ ਕੀਤਾ। ਉਹਨਾਂ ਨੇ ਸਾਡੇ ਕੋਲ 7/3/23 ਨੂੰ 1.5 ਲੱਖ ਰੁਪਇਆ ਲਿਆ ਔਰ ਸਾਨੂੰ ਇਹ ਪੂਰਾ ਭਰੋਸਾ ਦਿੱਤਾ ਕਿ ਅਸੀਂ 22 ਲੱਖ ਰੁਪਏ ਦੇ ਵਿੱਚ ਤੁਹਾਡੇ ਮੁੰਡੇ ਅਤੇ ਨੂੰਹ ਨੂੰ ਸਮੇਤ ਵਰਕ ਪਰਮਿਟ ਯੂਕੇ ਭੇਜਾਂਗੇ। ਜਿਸ ਦੌਰਾਨ ਉਹਨਾਂ ਨੂੰ ਅਸੀਂ 7/3/23 ਨੂੰ 1.5 ਲੱਖ ਰੁਪਇਆ ਦੇ ਦਿੱਤਾ। ਉਸ ਦੇ ਬਾਅਦ ਦੇ ਵਿੱਚ ਉਹਨਾਂ ਨੇ ਇਹ ਸਾਨੂੰ ਨਾਲ ਲੈ ਕੇ ਜਿਹੜਾ ਇਹਨਾਂ ਦਾ ਮੇਨ ਆਫਿਸ ਆ ਅਰਜਨ ਸ਼ਰਮਾ ਦਾ ਉੱਥੇ ਅੰਮ੍ਰਿਤਸਰ ਦੇ ਵਿੱਚ ਪੈਸ਼ਨ ਓਵਰਸੀਜ਼, ਅਤੇ ਉੱਥੇ ਸਾਨੂੰ ਨਾਲ ਲੈ ਕੇ ਗਿਆ।
ਪੈਸ਼ਨ ਓਵਰਸੀਜ਼,
ਉੱਥੇ ਸਾਡੇ ਕੋਲ ਇਹ ਪਾਰਟ ਪੇਮੈਂਟ ਕਰਵਾਉਂਦੇ ਰਿਹਾ, ਕਦੇ 4 ਲੱਖ, ਕਦੇ 5 ਲੱਖ ਅਤੇ ਔਰ ਕੁਝ ਗੂਗਲ ਪੇ, ਇਹ ਜਿਹਦੀਆਂ ਕਿ ਸਾਡੇ ਰਸੀਦਾਂ ਸਾਡੇ ਕੋਲ ਨੇ, ਸਾਡੇ ਪ੍ਰੂਫ ਸਾਡੇ ਕੋਲ ਆ।
ਉਹਦਾ ਪ੍ਰੂਫ ਆਪਾਂ ਦਿੰਦੇ ਜੀ, ਇਨ ਰਿਕਾਰਡ ਹੈ ਜੀ।
ਜਦੋਂ ਉਹਨਾਂ ਨੂੰ ਉੱਥੇ ਇਹ 15 ਅਗਸਤ ਨੂੰ ਇਹਨਾਂ ਦਾ ਵੀਜ਼ਾ ਆ ਗਿਆ ਅਤੇ ਉਦੋਂ ਕਹਿੰਦਾ ਵੀ ਸਾਨੂੰ ਇਹਨਾਂ ਦੀ ਨਾ ਇਹ 21 ਤਰੀਕ ਨੂੰ ਇਹਨਾਂ ਦੀ ਉੱਥੇ ਜੁਆਇਨਿੰਗ ਆ, ਤੁਸੀਂ ਅੱਜ ਹੀ ਟਿਕਟ ਕਰਾਓ। ਅਸੀਂ ਟਿਕਟ ਵੀ ਜਿਹੜੀ ਆ ਬਲੈਕ ਦੇ ਵਿੱਚ 2.5 ਲੱਖ ਰੁਪਏ ਦੇ ਵਿੱਚ ਲੈ ਕੇ ਅਤੇ ਇਹਨਾਂ ਨੂੰ ਸ਼ਨੀਵਾਰ 'ਤੇ ਇਹਨਾਂ ਨੂੰ ਭੇਜਿਆ ਇੱਥੋਂ। ਅਤੇ ਉੱਥੇ ਜਾ ਕੇ ਜਦੋਂ ਉਹਨਾਂ ਨੇ ਕੰਟੈਕਟ ਕੀਤਾ, ਉਸ ਨਾਂ ਦਾ ਉੱਥੇ ਦਫ਼ਤਰ ਹੀ ਕੋਈ ਨਹੀਂ ਸੀਗੀ, ਨਾ ਕੋਈ ਉੱਥੇ ਕੰਪਨੀ ਸੀਗੀ। ਉਹ ਸਾਰੇ ਬੱਚਿਆਂ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ।
ਉਹ ਤਾਂ ਔਨ ਰਿਕਾਰਡ ਹੀ ਹੈ ਜੀ, ਉਹ ਤਾਂ ਔਨ ਰਿਕਾਰਡ ਹੈ।
ਹੁਣ ਬੱਚਿਆਂ ਦਾ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਉਹਨਾਂ ਸਾਨੂੰ ਕੰਟੈਕਟ ਕੀਤਾ, ਅਸੀਂ ਇਹਨਾਂ ਨਾਲ ਮੁੜ ਕੇ ਦੁਬਾਰਾ ਸੰਪਰਕ ਕੀਤਾ ਅਤੇ ਇਹ ਕਹਿੰਦੇ ਜੀ ਸਾਡਾ ਤਾਂ ਕੰਮ ਸੀਗਾ ਸਿਰਫ ਇੱਕ ਵਾਰੀ ਤੁਹਾਨੂੰ ਉੱਥੇ ਯੂਕੇ ਪਹੁੰਚਾਉਣ ਦਾ, ਬਾਕੀ ਸਾਡਾ ਕੋਈ ਕੰਮ ਨਹੀਂ। ਜਦ ਕਿ ਇਹਨਾਂ
ਟੋਟਲ ਕਿੰਨੇ ਪੈਸੇ ਲਏ ਗਏ ਤੁਹਾਡੇ ਕੋਲ?
ਸਾਡੇ ਕੋਲ 22 ਲੱਖ ਰੁਪਏ ਇਹਨਾਂ ਨੇ ਇਹ ਲਿਆ ਔਰ ਟਿਕਟ ਵੀ ਅਸੀਂ 2.5 ਲੱਖ ਰੁਪਏ ਦੀ ਆਪ ਲੈ ਕੇ ਦਿੱਤੀ, ਜੋ ਕਿ ਉਸ ਟਾਈਮ ਦੇ ਉੱਤੇ ਬਲੈਕ ਦੇ ਵਿੱਚ ਲੈਣੀ ਪਈ ਸਾਨੂੰ।
ਸਰ, ਟਿਕਟ ਛੱਡੋ, ਟਿਕਟ ਤੇ ਛੱਡੋ, ਆਹ 4 ਲੱਖ ਦੇ ਇੱਕ ਰਸੀਦ ਕੱਢੀ ਪੈਸ਼ਨ ਓਵਰਸੀਜ਼, ਆਹ ਦੇਖੋ ਜੀ, 5 ਲੱਖ ਦੀ ਕੱਟੀ ਹੈ ਜੀ, ਠੀਕ ਹੈ ਜੀ, 4.5 ਲੱਖ ਦੀ ਕੱਟੀ ਹੈ ਜੀ, ਠੀਕ ਆ, 5 ਲੱਖ ਦੀ ਕੱਟੀ ਹੈ ਜੀ। ਇਹ ਤਾਂ ਹੋ ਗਈ ਸਰ ਰਸੀਦਾਂ। ਇਹ ਜਿਹੜੇ ਔਨਲਾਈਨ ਪੇਮੈਂਟ ਪਾਈ ਹੈ ਜੀ, ਅਰਜੁਨ ਰਾਮਪਾਲ, ਔਨ ਰਿਕਾਰਡ ਆਪਾਂ ਗੱਲ ਕਰਾਂਗੇ, ਆਪਾਂ ਦੂਜੀ ਗੱਲ ਨਹੀਂ ਕਰਾਂਗੇ। 14,000 ਗੂਗਲ ਪੇ ਹੋਏ ਜੀ, ਵੇਖੋ ਜੀ, ਠੀਕ ਆ, 37,000 ਇੱਕ ਹੋਏ ਜੀ, ਰੋਹਿਤ ਸ਼ਰਮਾ ਦੀ ਵਾਈਫ ਦੇ ਨਾਂ 'ਤੇ, ਜੋ ਸਾਡੇ ਨਾਲ ਜਿਹਨੇ ਕਿਰਤ ਕਰਨ ਵਾਲਾ ਕੰਮ ਕੀਤਾ ਜੀ, ਠੀਕ ਆ। ਬਾਕੀ ਸਰ ਸਟੇਟਮੈਂਟ ਸਾਡੇ ਕੋਲ ਨਾਲ ਹੈ ਜੀ। 22 ਲੱਖ ਰੁਪਏ ਦਿੱਤਾ ਜੀ। ਉਹਦੇ ਬਿਹਾਫ 'ਤੇ ਇਹ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਅਸੀਂ ਮਤਲਬ ਆਪਣਾ ਬੱਚਾ ਭੇਜਿਆ ਜਾਂ ਮੇਰੇ ਫਾਦਰ ਸਾਹਿਬ ਨੇ ਨੂੰਹ ਭੇਜੀ ਆ, ਅਸੀਂ ਮਤਲਬ ਕੋਈ ਵਿਸ਼ਵਾਸ ਪਾਤਰ ਨਹੀਂ ਰਹਿ ਗਏ। ਕਹਿਣ ਦਾ ਭਾਵ ਇਹ ਕਿ ਸਾਡੇ ਨਾਲ ਠੱਗੀ ਬੜੀ ਤਗੜੀ ਹੋਈ। 2 ਸਾਲ ਤੋਂ ਸਾਡੇ ਫਾਦਰ ਸਾਹਿਬ ਕਚਹਿਰੀਆਂ ਚੱਕਰ ਕਰ ਰਹੇ ਆ ਅਤੇ ਸਾਨੂੰ ਪਤਾ ਵੀ ਮੇਰੇ ਛੋਟੇ ਭਰਾ ਨੇ ਕਿੱਦਾਂ ਉਹਦੇ ਸਫ਼ਰ ਕੀਤਾ, ਕਿੱਦਾਂ ਅਗਾਂਹ ਇੰਸਟੈਂਟ ਤੇ ਆਪਣਾ ਕੰਮ ਕਰਾਇਆ। ਤਾਂ ਮੈਂ ਪ੍ਰਸ਼ਾਸਨ ਅੱਗੇ ਬੇਨਤੀ ਕਰਦਾ, ਚਲੋ ਸਾਡੇ ਬਿਹਾਫ 'ਤੇ ਔਨ ਰਿਕਾਰਡ ਪਰਚਾ ਕੀਤਾ ਉਹਨਾਂ ਨੇ, ਆਪਾਂ ਧੰਨਵਾਦ ਕਰਦੇ ਹਾਂ, ਪਰ ਕਹਿਣ ਦਾ ਭਾਵ ਇਹ ਧੰਨਵਾਦ ਤਾਂ ਆਪਾਂ ਤਾਂ ਹੋਏਗਾ ਇਹਨਾਂ ਨੂੰ ਅਰੈਸਟ ਕਰਕੇ ਜੋ ਸਾਡੇ ਫਾਦਰ ਸਾਹਿਬ ਕਰਜ਼ਾ ਚੁੱਕ ਕੇ ਪੈਸੇ ਲਏ ਨੇ, ਉਹ ਸਾਨੂੰ ਵਾਪਸ ਦਵਾਏ ਜਾਣ। ਬੇਨਤੀ ਹੈ ਜੀ।
ਸਾਹਿਬ ਵੱਲੋਂ ਜਿਹੜੇ ਗਲਤ ਟਰੈਵਲ ਏਜੰਟ ਨੇ, ਜਿਹੜੇ ਕਿ ਬਿਨਾਂ ਮਨੁੱਖੀ ਤਸਕਰੀ ਦੇ ਤੌਰ 'ਤੇ ਬਾਹਰ ਬਿਨਾਂ ਕਿਸੇ ਲਾਇਸੈਂਸ ਤੋਂ ਬਾਹਰ ਭੇਜਦੇ ਨੇ, ਉਹਨਾਂ ਦੇ ਖਿਲਾਫ ਮੁਕੱਦਮਾ ਨੰਬਰ 22 ਥਾਣਾ ਸਿਟੀ ਗੁਰਦਾਸਪੁਰ ਵਿਖੇ ਦਰਜ ਕੀਤਾ ਗਿਆ। ਅਵਿਨਾਸ਼ ਸ਼ਰਮਾ ਤੇ ਭਗਵਤੀ ਪ੍ਰਸਾਦ ਦੇ ਖਿਲਾਫ ਜਿਹੜੇ ਕਵਲਜੀਤ ਸਿੰਘ ਦੀ ਦਰਖਾਸਤ ਸੀ, ਉਹਨਾਂ ਦੀ ਇਨਕੁਆਇਰੀ ਡੀਐਸਪੀ ਸਰਦਾਰ ਸੁਖਰਾਜ ਸਿੰਘ ਵੱਲੋਂ ਹੈੱਡਕੁਆਟਰ ਸਾਹਿਬ ਵੱਲੋਂ ਕਰਕੇ ਤੇ ਜਿਹੜੀ ਇਨਕੁਆਇਰੀ ਦੇ ਤਹਿਤ ਜਿਹੜਾ ਮੁਕੱਦਮਾ ਦਰਜ ਅੰਡਰ ਸੈਕਸ਼ਨ 420, 120 ਬੀ 3 ਟਰੈਵਲ ਐਕਟ ਜਿਹੜਾ ਥਾਣਾ ਸਿਟੀ ਵਿੱਚ ਦਰਜ ਕੀਤਾ ਗਿਆ, ਜਿਸ ਦੀ ਤਫਤੀਸ਼ ਜੀਓ ਸਾਹਿਬ ਵੱਲੋਂ ਕੀਤੀ ਜਾ ਰਹੀ ਹੈ।
ਕਿੰਨੇ ਪੈਸੇ ਦੀ ਠੱਗੀ ਹੈ? ਕਿੰਨੇ ਪੈਸੇ ਲੈ ਗਏ ਸੀ ਇਹਨਾਂ ਕੋਲ?
22 ਲੱਖ ਦੀ ਠੱਗੀ ਹੈ ਜੀ।
ਤੇ ਕਿੰਨੇ ਦੋ ਬੰਦੇ ਦੇ ਹੋਇਆ?
ਦੋ ਬੰਦਿਆਂ ਤੇ ਜੀ।
ਦੋਨੋਂ ਟਰੈਵਲ ਏਜੰਟ?
ਦੋ ਟਰੈਵਲ ਏਜੰਟ ਹੈ ਜੀ।
ਇਹ ਰਿਸ਼ਤੇਦਾਰਾਂ ਕੋਲ ਜਿਹੜੇ ਪੈਸੇ ਲਏ ਸੀ ਨਾ, ਇਹ ਉਹਦੀ ਸਾਰੀ ਡਿਟੇਲ ਹੈਗੀ।
ਆਹ ਸਰ, ਇਹਨਾਂ ਕੋਲ ਜਿਹੜੇ ਪੈਸੇ ਦਿੰਦੇ ਨੇ ਉਹ ਰਸੀਦ ਆ ਜੀ।
ਅੱਛਾ।
ਕੱਲੇ ਕੱਲੀ ਆਹ 4 ਲੱਖ ਰੁਪਏ ਆ ਗਈ ਜੀ, 5 ਲੱਖ ਰੁਪਏ ਆ ਗਈ ਜੀ ਪੈਸ਼ਨ ਓਵਰਸੀਜ਼।
ਹੂੰ। ਹੂੰ। 9।
ਹਾਂਜੀ ਸਰ, 4.5 ਲੱਖ ਰੁਪਏ ਆ ਗਈ ਜੀ।
9 4 13, 13.5 ਹੋ ਗਏ।
ਹਾਂ, ਹਾਂਜੀ ਹਾਂਜੀ ਸਰ। ਆਹ ਸਰ, ਬਾਕੀ ਇਹ ਪੇਂਟ ਕੀਤੀ ਹੈ ਜੀ, 14,000 ਰੁਪਏ ਦਾ ਹੈ, 37,000 ਰੁਪਏ ਦਾ ਹੈ।
ਇਹ ਗੂਗਲ ਪੇ ਕੀਤਾ ਜੀ।
ਹੂੰ।
ਠੀਕ ਹੈ ਜੀ, ਆਪਾਂ ਟ੍ਰਾਂਸਫਰ ਕੀਤੀ ਹੈ ਜੀ। ਬਾਕੀ ਆਪਾਂ 1.5 ਲੱਖ ਜਿਹੜਾ ਕੈਸ਼ ਦਿੱਤਾ ਭਾਜੀ ਆਪਾਂ।
ਹੂੰ।
ਤੇ ਭਗਵਤੀ ਪ੍ਰਸਾਦ ਨੂੰ 1.5 ਲੱਖ ਰੁਪਏ ਦਿੱਤਾ।
ਉਹਦੀ ਸਾਡੇ ਕੋਲ ਵੀਡੀਓ ਵੀ ਹੈਗੀ ਹੈ ਜੀ, ਉਹਦੇ ਔਨ ਰਿਕਾਰਡ ਪਰਚਾ ਹੈ ਜੀ ਆਪਣਾ।
ਤੇ ਪਰਚਾ 2 ਸਾਲ ਬਾਅਦ ਕਿਉਂ ਹੋਇਆ ਫਿਰ? ਇੰਨੀ ਲੇਟ ਕਿਉਂ ਹੋਇਆ?
ਸਰ, ਬੇਨਤੀ ਇੱਦਾਂ ਜੀ, ਆਪਾਂ 7/3/2023 ਦਾ ਆਪਾਂ ਦਰਖਾਸਤ ਦਿੱਤੀ ਸੀ ਆਪਾਂ, ਤੇ ਸਾਡਾ ਭਰਾ ਉਦੋਂ ਗਿਆ ਸੀ ਤੇ ਹਾਂਜੀ ਹੁੰਦੇ ਰਹੇ ਜੀ।
ਅੱਛਾ। ਅੱਛਾ, ਉਨੀ ਦੇਰ ਉਹਨਾਂ ਨਾਲ ਗੱਲਬਾਤ ਕਰਦੇ ਰਹੇ ਰਹੇ ਹੋਣੇ ਵੀ ਕਰੋ ਹੱਲ।
ਉਹਦੇ ਬਿਹਾਫ ਤੇ ਸਾਡੇ ਫਾਦਰ ਸਾਹਿਬ ਸਰਦਾਰ ਕਵਲਜੀਤ ਸਿੰਘ ਹੋਣਾ ਨੇ, ਇਹਨਾਂ ਨੇ ਆਪਣੇ ਔਕਾਤ ਤੋਂ ਵੱਧ ਕਹਿ ਲਈਏ ਆਪਾਂ ਵੀ 22 ਲੱਖ ਰੁਪਏ ਖਰਚ ਕੇ ਆਪਣੇ ਧੀ ਪੁੱਤ ਨੂੰ ਭੇਜਿਆ, ਬਾਹਰ ਭੇਜਿਆ ਜੀ।
ਹੂੰ। ਹੂੰ। ਹੂੰ।
ਕਹਿਣ ਦਾ ਭਾਵ ਇਹਨਾਂ ਨੇ ਸਫਲ ਜਿਹੜੀ ਮਿਹਨਤ ਸੀ ਉਹ ਰੰਗ ਨਹੀਂ ਲਾਈ। ਕਹਿਣ ਦਾ ਭਾਵ ਇਹ ਸੀ ਵੀ ਥੋੜ੍ਹਾ ਜਾਣਾ ਇਹਨਾਂ ਨੇ ਜ਼ਰੂਰ ਖਰਚਿਆ।
ਹੂੰ।
ਓਵਰਸੀਜ਼ ਦਾ ਮਾਲਕ ਸੀ ਅਰਜੁਨ ਸ਼ਰਮਾ, ਉਹਦਾ ਇੱਕ ਮੀਡੀਏਟਰ ਸੀ ਭਗਵਤੀ ਦਾਸ, ਉਹ ਬਟਾਲਾ ਰੋਡ ਤੇ ਰਹਿੰਦਾ ਸੀ।
ਹੂੰ। ਹੂੰ। ਹੂੰ।
ਉਹਦਾ ਗੁਆਂਢੀ ਕੋਈ ਸਾਡੇ ਛੋਟੇ ਵੀਰ ਦਾ, ਇੰਦਰਪ੍ਰੀਤ ਸਿੰਘ ਦਾ ਗੁਆਂਢੀ ਸੀ।
ਹੂੰ। ਹੂੰ।
ਉਹਨੇ ਝਾਂਸੇ 'ਚ ਆ ਗਿਆ, ਵਿਆਹ ਕਰਕੇ ਬਾਹਰ ਜਾਣਾ ਚਾਹੁੰਦਾ। ਚਲੋ ਸਾਡੇ ਫਾਦਰ ਸਾਹਿਬ ਬੜੇ ਨੇਕ ਕਮਾਈ ਕੀਤੀ ਸੀ, ਇਹ ਚਾਹੁੰਦੇ ਸੀ ਕਿ ਆਪਣੇ ਪੁੱਤ ਨੂੰ, ਧੀ ਪੁੱਤ ਨੂੰ ਬਾਹਰ ਭੇਜੀਏ ਆਪਾਂ, ਥੋੜ੍ਹੀ ਕਮਾਈ ਆਪਾਂ ਨੇਕ ਕਰਨੀ ਚਾਹੁੰਦੇ ਜੇ ਗਾਂਹ ਹੋਈ ਹੈ। ਤੇ ਇਹਦੇ ਬਿਹਾਫ ਤੇ ਫਾਦਰ ਫਰਜ਼ੀ ਏਜੰਟ ਸੀ, ਉਹਨਾਂ ਜਿਹੜੇ ਥਰੂ ਸਾਡੇ ਭਰਾ ਨੇ ਭੇਜਿਆ, ਇੰਦਰਪ੍ਰੀਤ ਸਿੰਘ ਨੂੰ ਭੇਜਿਆ, ਇਹਨਾਂ ਕੇ ਭੇਜਿਆ ਵੀ ਉਹਦੀ ਜਿਹੜੀ ਕੰਪਨੀ ਥਰੂ ਭੇਜਿਆ ਉਹ ਸਾਰੀ ਫਰਜ਼ੀ ਕੰਪਨੀ। 2 ਮਹੀਨੇ ਬਾਅਦ ਸਾਨੂੰ ਪਤਾ ਲੱਗਾ ਵੀ ਉਹ ਜਿਹੜੀ ਕੰਪਨੀ ਥਰੂ ਭੇਜਿਆ ਉਹ ਕੰਪਨੀ ਫਰਜ਼ੀ ਨਿਕਲੀ ਹੈ।